ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib ਚੈਨਲ ਤੇ। ਜੀ ਸਾਰੇ ਠੀਕ ਠਾਕ ਹੋ? ਉਮੀਦ ਹੈ ਤੁਸੀਂ ਠੀਕ ਹੀ ਹੋਵੋਗੇ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਵੀਡੀਓ ਪਸ਼ੂਆਂ ਤੇ ਦਵਾਈ ਛਿੜਕ ਰਹੇ ਹਾਂ ਚਿਚੜੀਆਂ ਦੀ। ਇਹਨੇ ਚਿਚੜੀਆਂ ਲਹਿ ਜਾਂਦੀਆਂ, ਇਹਦੇ ਨਾਲ ਚਿਚੜੀ ਕੋਈ ਨਹੀਂ ਰਹਿੰਦੀ, ਤੇ ਪਰ ਵੀ ਉੱਤਰ ਜਾਂਦੀਆਂ ਹੈਗੀਆਂ, ਮਰਦੀਆਂ ਨਹੀਂ ਹੈਗੀਆਂ। ਨੀਚੇ ਵੀ ਸਪਰੇਅ ਕਰਨੀ ਪੈਂਦੀ ਹੈ ਫਿਰ। ਪਸ਼ੂਆਂ ਤੇ ਕੋਈ ਚਿਚੜੀ ਨਹੀਂ ਰਹਿੰਦੀ, ਇਹੋ ਜਿਹੀ ਦਵਾਈ ਹੈ ਇਹ। ਦਵਾਈ ਆਪਾਂ ਬਾਜ਼ਾਰੋਂ ਲਿਆਉਂਦੇ ਹੁੰਦੇ ਟਿਕ ਟੈਕ, ਟਿਕ ਟੈਕ ਵਾਲੀ ਸੀਸੀ ਦੋ ਕੁ ਸੌ ਰੁਪਏ ਦੀ ਆਉਂਦੀ ਹੈ, ਦਵਾਤ ਜਿਹੀ ਹੁੰਦੀ ਹੈਗੀ। ਤੇ ਲਓ ਜੀ, ਆਪਾਂ ਸਾਰੇ ਛਿੜਕ ਦਾਂਗੇ ਜਿੱਥੇ ਜਿੱਥੇ ਲੱਗਦੀਆਂ ਚਿਚੜੀਆਂ। ਤੇ ਦਵਾਈ ਬਹੁਤ ਵਧੀਆ ਹੈਗੀ। ਹੁਣ ਆਪਾਂ ਨਵਾ ਕੇ ਦਵਾਈ ਛਿੜਕਤੀ ਤੇ ਬਾਅਦ ਚ ਇਹਨਾਂ ਨੂੰ ਪੱਠੇ ਹੋਰ ਪਾ ਦਾਂਗੇ। ਸੰਨੀ ਖਾ ਹਟੀਆਂ। ਇਹ ਚਿਚੜੀਆਂ ਗਾਈਆਂ ਤੋਂ ਬਹੁਤ ਜ਼ਿਆਦਾ ਹੁੰਦੀਆਂ ਨੇ। ਇੱਥੇ ਲੁਕ ਲੱਗ ਜਾਂਦੀਆਂ ਖੁੱਡਾਂ ਜਿਹੀਆਂ 'ਚ, ਫਿਰ ਨਿਕਲ ਆਉਂਦੀਆਂ। ਇਸ ਕਰਕੇ ਸਪਰੇਅ ਕਰਨੀ ਪੈਂਦੀ ਹੈ, ਫਿਰ ਹਟਦੀਆਂ, ਫਿਰ ਮਰ ਜਾਂਦੀਆਂ। ਇਹ ਸਾਰੀ ਆਪਾਂ ਦਵਾਈ ਲਾਤੀ। ਪੈਰਾਂ 'ਚ ਬਹੁਤ ਆ, ਪੈਰ ਵਾਲੇ ਮਾਰਦੀਆਂ ਮੱਝਾਂ, ਨੌਹਾਂ ਜਿਹੀਆਂ 'ਚ ਵੜ ਜਾਂਦੀਆਂ, ਪੈਰ ਹੀ ਮਾਰੀ ਜਾਂਦੀਆਂ। ਜਦੋਂ ਧਾਰ ਚੋਂਦੀਆਂ ਉਦੋਂ ਵੀ ਪੈਰ 'ਚ ਮਾਰੀ ਜਾਂਦੀਆਂ ਰਹਿੰਦੀਆਂ। ਪੰਪ ਨਾਲ ਛਿੜਕ ਕੇ ਇੱਕ ਲੀਟਰ 'ਚ ਆਪਾਂ ਬਸ ਅੱਧਾ ਕੁ ਚਮਚਾ ਦਵਾਈ ਦਾ ਪਾਉਣੇ ਹੁੰਦੇ ਹਾਂ, ਮਤਲਬ ਪੰਦਰਾਂ ਵੀਹ ਬੂੰਦਾਂ ਪਾ ਲੈਂਦੇ ਹਾਂ। ਊਂ ਤਾਂ ਵੈਸੇ ਇੱਕ ਲੀਟਰ 'ਚ ਦਸ ਕੁ ਬੂੰਦਾਂ ਹੀ ਕਹਿੰਦੇ ਆ, ਪਰ ਮੈਂ ਤੇਜ਼ ਹੀ ਪਾ ਦਿੰਦੀ ਹੁੰਦੀ ਹਾਂ। ਇਹਦੇ ਦਵਾਈ ਦਾ ਐਵੇਂ ਵੀ ਜੇ ਪਸ਼ੂ ਚੱਟ ਵੀ ਰਿਹਾ ਤਾਂ ਵੀ ਕੋਈ ਡਰ ਨਹੀਂ, ਕੋਈ ਖਤਰਨਾਕ ਨਹੀਂ, ਕੁਛ ਨਹੀਂ ਹੁੰਦਾ ਚੱਟਣ ਦਾ ਵੀ, ਕਿਵੇਂ ਮਰਜ਼ੀ ਚੱਟੀ ਜਾਣ। ਲਓ ਜੀ, ਇੱਕ ਦੇ ਲਾ ਤੀ, ਦੂਸਰੀ ਦੇ ਲਾ ਰਹੇ ਹਾਂ।
ਇਹਦੇ ਥਣਾਂ ਜਿਹਾਂ ਕੋਲੇ ਬਹੁਤ ਜ਼ਿਆਦਾ ਲੱਗੀਆਂ ਹੋਈਆਂ, ਧਾਰ ਚੋਂਦੇ ਆ ਨਾ ਉਦੋਂ ਫਿਰ ਅਲਕਤ ਜਿਹੀ ਆਉਂਦੀ ਹੈ, ਜਾਂ ਗਲ ਜਿਹੇ ਦੇ ਕੋਲੇ ਅੱਗੇ ਹੁੰਦੇ ਆ ਜ਼ਿਆਦਾ, ਜਾਂ ਪੂਛ ਜਿਹੀ ਕੋਲੇ ਹੁੰਦੀਆਂ। ਲਓ ਜੀ, ਗਲ ਕੋਲੇ ਵੀ ਲਾਤੀ ਆਪਾਂ ਦਵਾਈ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਹੁਣ ਤੀਜੇ ਨੰਬਰ ਵਾਲੀ ਦੀ ਵਾਰੀ ਆ ਗਈ। ਇਹਦੇ ਆ ਪੂਛ ਕੋਲੇ ਬਹੁਤ ਜ਼ਿਆਦਾ ਲੱਗੇ ਹੋਏ ਅਤੇ ਥਣਾਂ ਕੋਲੇ, ਲੇਵੇ ਕੋਲੇ ਬਹੁਤ ਜ਼ਿਆਦਾ ਆ ਅਤੇ ਪੂਛ ਕੋਲੇ। ਸਿੰਗਾਂ ਜਿਹਾਂ ਦੇ ਸੰਨਾਂ 'ਚ ਬਹੁਤ ਜ਼ਿਆਦਾ ਹੁੰਦਾ। ਸਿੰਗਾਂ ਦੇ ਸੰਨਾਂ 'ਚ ਤਾਂ ਮੈਂ ਪਹਿਲਾਂ ਡੀਜ਼ਲ ਵੀ ਲਾਤਾ ਸੀਗਾ। ਵੀ ਮੱਚ ਜਾਣਗੀਆਂ, ਸਾਰਾ ਮਰ ਜੂਗਾ, ਬੇਦਾ ਜਿਹਾ ਲੱਗਿਆ ਹੁੰਦਾ ਗਾ। ਹੁਣ ਕੇਰਾਂ ਇਹ ਪੂਰੀਆਂ ਟੱਪ ਪੂਰੀਆਂ ਟੱਪ ਟਪਾਈ ਕਰਨਗੀਆਂ, ਕਿਉਂਕਿ ਉਹ ਉਤਰਨਗੀਆਂ ਸਾਰੀਆਂ ਚਿਚੜੀਆਂ। ਪੰਦਰਾਂ ਤੋਂ ਵੀਹ ਮਿੰਟਾਂ ਦੇ ਅੰਦਰ ਅੰਦਰ ਸਾਰੀਆਂ ਚਿਚੜੀਆਂ ਉਤਰਨ ਲੱਗ ਜਾਣਗੀਆਂ। ਇਹ ਆਪਣੀ ਗਾਂ ਬਹੁਤ ਸੀਲ ਆ, ਇਹਦੇ ਜਿਵੇਂ ਮਰਜ਼ੀ ਦਵਾਈ ਲਾਈ ਚੱਲੋ, ਜਿਵੇਂ ਮਰਜ਼ੀ, ਕੋਈ ਸੜ ਨਹੀਂ ਮਾਰਨੀ ਇਹਨੇ, ਕੋਈ ਹਿੱਲਣਾ ਨਹੀਂ। ਇਸ ਕਰਕੇ ਸੰਨਾਂ ਜਿਹੀਆਂ 'ਚ ਨਾ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਚਿਚੜੀਆਂ। ਸਮਾਰ ਕੇ ਚੰਗੀ ਤਰ੍ਹਾਂ ਦਵਾਈ ਲਾਵੇ, ਐ ਨੀ ਵੀ ਦੋ ਪੰਪ ਮਾਰਤੇ ਆਪਾਂ, ਫਿਰ ਉਹ ਆਸੇ ਪਾਸੇ ਰਹਿ ਜਾਂਦੀਆਂ ਨੇ। ਨਹੀਂ ਤੋਂ ਬਾਅਦ ਉਹ ਦੂਸਰੀ ਗਾਂ ਦੇ ਲਾ ਦਾਂਗੇ।
ਟਿਕ ਟੈਕ ਦੀ ਸੀਸੀ ਹੁੰਦੀ ਹੈ, ਤੁਸੀਂ ਬਾਜ਼ਾਰੋਂ ਲਿਆ ਸਕਦੇ ਹੋ। ਕਿਸੇ ਦੇ ਪਸ਼ੂਆਂ ਦੇ ਚਿਚੜੀਆਂ ਲੱਗੀਆਂ ਹੋਈਆਂ ਜੀ। ਨਹੀਂ, ਜਮਾਂ ਵੀ ਲੱਤ ਨਹੀਂ ਮਾਰਨੀ ਇਹਨੇ, ਜਿਵੇਂ ਮਰਜ਼ੀ ਕਰੀ ਚੱਲੋ। ਬਹੁਤ ਸੀਲ ਆ ਵਿਚਾਰੀ ਗਾਂ ਸਾਡੀ। ਹੂੰ ਮੱਝਾਂ ਟੱਪਣੀਆਂ ਸ਼ੁਰੂ ਹੋ ਗਈਆਂ, ਮੱਝਾਂ ਦੇ ਚੀਚੜੀਆਂ ਲਹਿਣ ਲੱਗ ਗਈਆਂ ਹੁਣ। ਲਓ ਜੀ, ਕਮੈਂਟ ਕਰਕੇ ਦੱਸਿਓ ਕੌਣ ਕੌਣ ਇਹ ਦਵਾਈ ਲਾਉਂਦਾ ਗਾ ਟਿਕ ਟੈਕ ਵਾਲੀ। ਵੀਡੀਓ ਕਿਵੇਂ ਲੱਗੀ ਤਾਂ ਕਮੈਂਟਾਂ ਵਿੱਚ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਲਓ ਜੀ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ, ਪਲੀਜ਼ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਲਓ ਜੀ, ਆਪਾਂ ਦਵਾਈ ਲਾ ਚੁੱਕੇ ਹਾਂ ਇਹਨਾਂ ਦੇ, ਪੂਰੀ ਚੰਗੀ ਤਰ੍ਹਾਂ ਦਵਾਈ ਲਾਤੀ ਤੇ ਹੁਣ ਇਹਨਾਂ ਨੂੰ ਚਿਚੜਾਂ ਤੋਂ ਮਿਲ ਜੂਗਾ ਆਰਾਮ। ਕਿਤੇ ਵੀ ਨਹੀਂ ਆਪਾਂ ਜਗ੍ਹਾ ਛੱਡੀ, ਸਾਰੇ ਕਿਤੇ ਲਾਤੀ। ਹੁਣ ਸਾਰੇ ਚਿਚੜੀਆਂ ਵੀਹ ਮਿੰਟਾਂ ਦੇ ਅੰਦਰ ਸਾਰੀਆਂ ਲਹਿਣ ਲੱਗ ਜਾਣਗੀਆਂ। ਫਿਰ ਆਪਾਂ ਸਪਰੇਅ ਲਿਆ ਕੇ ਨੀਚੇ ਕਰ ਦਾਂਗੇ ਸੁਬਾਹ। ਲਓ ਜੀ, ਹੋ ਗਿਆ ਕੰਪਲੀਟ।
ਦਵਾਈ ਦਾ ਕੰਮ। ਹੁਣ ਆਪਾਂ ਨੂੰ ਕੋਈ ਡਰ ਨਹੀਂ, ਚੱਟਦੀਆਂ ਤਾਂ ਚੱਟ ਰਹਿਣ ਦੇ। ਨਹੀਂ, ਆਪਾਂ ਨੂੰ ਕੋਈ ਕੋਈ ਦਵਾਈ ਹੁੰਦੀ ਹੈ ਵੀ ਉਹ ਕਹਿੰਦੇ ਚੱਟਣਾ ਨਹੀਂ, ਉਹ ਆਪਾਂ ਨੂੰ ਬਾਹਲੀ ਨਿਗਾਹ ਰੱਖਣੀ ਪੈਂਦੀ ਹੈ। ਇਹਦਾ ਕੋਈ ਡਰ ਨਹੀਂ ਗਾ, ਕਿਵੇਂ ਮਰਜ਼ੀ ਚੱਟੀ ਜਾਣ। ਚਲੋ ਜੀ, ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਓਕੇ ਬਾਏ।